ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਅਤੇ ਮੈਂ ਹਾਂ SATNAM SINGH. ਥਾਣਾ ਮੰਡੀ ਬਰੀਵਾਲਾ ਦੇ ਮੁਖੀ ਜਗਸੀਰ ਸਿੰਘ ਤੋਂ ਬਿਨਾਂ ਸਾਰੇ ਸਟਾਫ ਦੀ ਹੋਈ ਬਦਲੀ। ਥਾਣਾ ਮੁਖੀ ਵੱਲੋਂ ਜਾਂਦੇ ਹੋਏ ਮੁਲਾਜ਼ਮਾਂ ਨਾਲ ਮਿਲ ਕੇ ਕੀਤੀ ਗਈ ਟੀ ਪਾਰਟੀ, ਥਾਣੇ ਵਿੱਚ ਬਣਿਆ ਵਿਆਹ ਵਰਗਾ ਮਾਹੌਲ। ਦੂਸਰੇ ਪਾਸੇ ਪਾਰਟੀ ਉਪਰੰਤ ਥਾਣਾ ਛੱਡਣ ਸਮੇਂ ਮੁਲਾਜ਼ਮਾਂ ਦੇ ਇੱਕ ਦੂਸਰੇ ਨਾਲੋਂ ਵਿਛੜਨ ਕਰਕੇ ਚਿਹਰਿਆਂ ਤੇ ਉਦਾਸੀ ਵੇਖਣ ਨੂੰ ਮਿਲੀ। ਪੰਜਾਬ ਸਰਕਾਰ ਵੱਲੋਂ ਪੂਰੇ ਪੰਜਾਬ ਵਿੱਚ ਪੁਲਿਸ ਮਹਿਕਮੇ ਦੀਆਂ ਬਦਲੀਆਂ ਧੜਾ ਧੜ ਕੀਤੀਆਂ ਜਾ ਰਹੀਆਂ ਹਨ। ਉਸੇ ਕੜੀ ਤਹਿਤ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੀ ਸਬ ਤਹਿਸੀਲ ਮੰਡੀ ਬਰੀਵਾਲਾ ਦੇ ਥਾਣੇ ਵਿੱਚੋਂ ਥਾਣਾ ਮੁਖੀ ਤੋਂ ਬਿਨਾਂ ਸਾਰੇ ਮੁਲਾਜ਼ਮ ਸਾਰੇ ਪੁਲਿਸ ਮੁਲਾਜ਼ਮਾਂ ਦੀ ਵੱਖ-ਵੱਖ ਥਾਣਿਆਂ ਵਿੱਚ ਬਦਲੀਆਂ ਕੀਤੀਆਂ ਗਈਆਂ। ਇਸੇ ਸਮੇਂ ਦੌਰਾਨ ਥਾਣਾ ਮੁਖੀ ਜਗਸੀਰ ਸਿੰਘ ਵੱਲੋਂ ਪੁਲਿਸ ਮੁਲਾਜ਼ਮਾਂ ਨੂੰ ਥਾਣਾ ਛੱਡਣ ਤੋਂ ਪਹਿਲਾਂ ਜ਼ਬਰਦਸਤ ਚਾਹ ਪਾਰਟੀ ਕੀਤੀ ਗਈ ਅਤੇ ਉਸ ਸਮੇਂ ਥਾਣੇ ਅੰਦਰ ਵਿਆਹ ਵਰਗਾ ਮਾਹੌਲ ਵੇਖਣ ਨੂੰ ਮਿਲਿਆ। ਦੂਸਰੇ ਪਾਸੇ ਜਦ ਮੁਲਾਜ਼ਮ ਮੁਲਾ ਜਦ ਪੁਲਿਸ ਮੁਲਾਜ਼ਮ ਥਾਣਾ ਛੱਡ ਰਹੇ ਸਨ ਤਾਂ ਇੱਕ ਦੂਸਰੇ ਤੋਂ ਵਿਛੜਨ ਸਮੇਂ ਚਿਹਰਿਆਂ ਤੇ ਉਦਾਸੀ ਵੇਖਣ ਨੂੰ ਮਿਲੀ। ਇਸ ਸਮੇਂ ਥਾਣਾ ਮੁਖੀ ਵੱਲੋਂ ਬਦਲੇ ਹੋਏ ਮੁਲਾਜ਼ਮਾਂ ਨੂੰ ਥਾਣਾ ਬਰੀਵਾਲਾ ਦੀ ਤਰ੍ਹਾਂ ਹੀ ਜਿੱਥੇ ਵੀ ਜਾਣ ਉੱਥੇ ਸਾਫ਼ ਸੁਥਰੀ ਡਿਊਟੀ ਕਰਨ ਲਈ ਆਖਿਆ। ਮੰਡੀ ਬਰੀਵਾਲਾ ਤੋਂ ਪੱਤਰਕਾਰ ਪ੍ਰਦੀਪ ਕੁਮਾਰ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ।
ਜਿਸ ਤਰ੍ਹਾਂ ਸਾਡੀਆਂ ਬਦਲੀਆਂ ਕੀਤੀਆਂ ਗਈਆਂ, ਮਹਿਕਮਾ ਪੁਲਿਸ ਦੇ ਵਿੱਚ ਬਦਲੀਆਂ ਹੁੰਦੀਆਂ ਹੀ ਆਈਆਂ ਤੇ ਹੁੰਦੀਆਂ ਹੀ ਰਹਿਣੀਆਂ ਅਠਵੰਜਾ ਸਾਲ ਦੀ ਉਮਰ ਤੱਕ। ਪਰ ਇਸ ਥਾਣੇ ਦਾ ਜਿਹੜਾ ਮਾਹੌਲ ਸਾਨੂੰ ਬਹੁਤ ਵਧੀਆ ਲੱਗਿਆ। ਤਕਰੀਬਨ ਤਿੰਨ ਸਾਢੇ ਤਿੰਨ ਮਹੀਨੇ ਮੈਂ ਇੱਥੇ ਲਾਏ, ਮੈਨੂੰ ਇਸ ਤਰ੍ਹਾਂ ਲੱਗਿਆ ਜਿਵੇਂ ਇੱਕ ਪਰਿਵਾਰ ਦੇ ਵਿੱਚ ਬੈਠੇ ਹਾਂ। ਐਸਐਚਓ ਸਾਹਿਬ, ਜੇਕਰ ਮੁਨਸ਼ੀ ਸਟਾਫ ਦੇ ਵਿੱਚ ਜਾਈਦਾ ਸੀ ਤੇ ਉੱਥੇ ਵਧੀਆ ਲੱਗਦਾ ਸੀ ਮਾਹੌਲ, ਲੇਡੀ ਸਟਾਫ ਦੇ ਨਾਲ ਡਿਊਟੀ ਜਾਂਦੇ ਸੀ ਤੇ ਉੱਥੇ ਵੀ ਸਾਨੂੰ ਕੋਈ ਮਹਿਸੂਸ ਨਹੀਂ ਹੁੰਦਾ ਸੀ। ਛੋਟੇ ਤੋਂ ਛੋਟਾ ਮੁਲਾਜ਼ਮ ਵੀ ਇੱਕ ਦੂਜੇ ਦਾ ਸਾਥ ਦਿੰਦਾ, ਮਾਹੌਲ ਬਹੁਤ ਵਧੀਆ। ਤੇ ਇਸ ਗੱਲ ਦਾ ਸਿਹਰਾ ਸਾਡੇ ਮੁਨਸ਼ੀ ਜੀ ਨੂੰ ਔਰ ਐਸਐਚਓ ਸਾਹਿਬ ਨੂੰ ਜਾਂਦਾ ਤੇ ਵਧਾਈ ਦੇ ਪਾਤਰ ਵੀ ਆ, ਜਿਨ੍ਹਾਂ ਨੇ ਵਧੀਆ ਇਸ ਇੱਕ ਪਰਿਵਾਰ ਨੂੰ ਇੱਕ ਮੁੱਠ ਹੋ ਕੇ ਵਧੀਆ ਚਲਾ ਰਹੇ ਹਨ। ਬੜਾ ਵਧੀਆ ਮਾਹੌਲ ਲੱਗਿਆ ਜੀ। ਪਰ ਇੱਥੋਂ ਜਾਂਦਿਆਂ ਨੂੰ ਸਾਨੂੰ ਮਹਿਸੂਸ ਹੁੰਦਾ ਕਿ ਅਸੀਂ ਇੱਕ ਪਰਿਵਾਰ ਦੇ ਵਿੱਚੋਂ ਅੱਡੋ ਅੱਡ ਵਿਛੜ ਕੇ ਜਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਰ, ਜ਼ਿੰਦਗੀ 'ਚ ਪਹਿਲੀ ਵਾਰੀ ਇੱਕ ਨਿਊਜ਼ ਤਿਆਰ ਕਰਨ ਜਾ ਰਹੇ ਜਿਹੜੀ ਅਸੀਂ ਅੱਗੇ ਤ- ਅਜੇ ਤੱਕ ਨਹੀਂ ਮਿਲੀ ਨਾ ਕੀਤੀ, ਤੇ ਥਾਣੇ ਦੇ ਵਿੱਚ ਜਿਹੜਾ ਅਸੀਂ ਇਸ ਤਰ੍ਹਾਂ ਦਾ ਮਾਹੌਲ ਨਹੀਂ ਦੇਖਿਆ ਸੀ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਦੇ ਇਹ ਸੋਚਿਆ ਨਹੀਂ ਸੀਗਾ ਵੀ ਮੈਂ ਅਫਸਰ ਹਾਂ ਤੇ ਇਹ ਮੇਰੇ ਮਾਤਹਿਤ ਹੈ।
ਜੀ।
ਜਦੋਂ ਵੀ ਇੱਥੇ ਆਏ ਆ, ਅਸੀਂ ਇਹ ਹੀ ਸਮਝਿਆ ਕਿ ਇਹ ਸਾਡਾ ਪਰਿਵਾਰ ਹੈ ਤੇ ਜਿਹੜਾ ਲੋਕਾਂ ਦੇ ਕੰਮ ਕਰਨਾ ਸਾਡੀ ਡਿਊਟੀ ਹੈ।
ਹਾਂਜੀ। ਅੱਛਾ।
ਇਸੇ ਚੀਜ਼ ਨੂੰ ਲੈ ਕੇ ਅਸੀਂ ਚੱਲੇ ਸੀ। ਜੇ ਕਿਸੇ ਨੂੰ ਅਸੀਂ ਡਿਊਟੀ ਵੀ ਭੇਜਦੇ ਸੀ, ਭਰਾ ਕਹਿ ਕੇ, ਜੇ ਕੋਈ ਬੱਚਾ ਹੈ, ਬੱਚਾ ਕਹਿ ਕੇ ਭੇਜ ਦਿੰਦੇ ਸੀ ਤਾਂ ਸਾਨੂੰ ਵਧੀਆ ਰਿਜ਼ਲਟ ਮਿਲਦਾ ਸੀ। ਹੁਣ ਵੀ ਮੈਂ ਸਾਰਿਆਂ ਨੂੰ ਇਹੀ ਇਹਨਾਂ ਨੂੰ ਰਿਕੁਐਸਟ ਕੀਤੀ ਆ ਵੀ ਅੱਗੇ ਜਾ ਕੇ ਵੀ ਆ ਜਿਹੜਾ ਵੱਧ ਤੋਂ ਵੱਧ ਕੰਮ ਕਰਨਾ ਤੇ ਪਰਿਵਾਰ ਦੀ ਤਰ੍ਹਾਂ ਰਹਿਣਾ।
ਸਰ, ਇਹ ਵੀ ਪਤਾ ਲੱਗਿਆ ਵੀ ਤੁਹਾਥੋਂ ਬਿਨਾਂ ਸਾਰੇ ਪ੍ਰੋਪਰ ਸਟਾਫ ਨੂੰ ਹੀ ਚੇਂਜ ਕੀਤਾ ਗਿਆ ਹੈ, ਤੇ ਜਿਹੜਾ ਨਵਾਂ ਆਉਣਾ ਸੀ ਉਹ ਆ ਚੁੱਕੇ ਕਿ ਕਦ ਤੱਕ ਆ ਸਕਦੇ?
ਉਹ ਕੁਛ ਕਰਮਚਾਰੀ ਆ ਗਏ, ਬਾਕੀ ਸ਼ਾਮ ਤੱਕ ਆ ਜਾਣਗੇ।
ਧੰਨਵਾਦ ਜੀ, thank you sir.
ਚਲੋ, ਸ਼ਰਤ ਨਹੀਂ ਪਈ ਗੱਡੀ ਤੇਰੀ ਹੈਂ? ਜਾਂ ਭੱਜ ਕੇ ਪਾ ਗਿਆ ਬਈ, ਇੱਕ ਮਿੰਟ ਕੱਟ ਲਈ ਯਾਰ।
ਮੈਂ ਆਉਣ ਹੀ ਦਿੱਤਾ ਜੀ ਵਿੱਚ।
ਹੈਲੋ।
ਸਤਨਾਮ ਲੈ ਲਓ ਤੁਸੀਂ, ਆ ਜਾਓ। ਕੋਈ ਨਹੀਂ, ਆ ਕਰ ਲੈ ਲਓ ਯਾਰ, ਆ ਕਰ ਲਈ, ਕਰ ਲਈ।